ਜਾਣਾ ਚੂਚਕ ਦਾ। ਤੇਰਾ ਆਖਿਆ ਅਸੀਂ ਮਨਜ਼ੂਰ ਕੀਤਾ, ਰੋਟੀ ਟੁੱਕ ਤਾਂ ਜਾ ਖਵਾਲੇ ਨੂੰ। ਡੰਗਰ ਵੱਛੀਆਂ ਕੱਟੀਆਂ ਮਾਲ ਮੱਝਾਂ, ਕਿੱਲੇ ਖੁਰਲੀਆਂ ਸਭ ਵਖਾਲੇ ਨੂੰ। ਫੰਡਰ ਬੂਰੀਆਂ ਕੁੰਡੀਆਂ ਬੱਲੀਆਂ ਜੋ, ਗਿਣ ਕੇ ਸਾਰੀਆਂ ਦੇਈਂ ਸੰਭਾਲੇ ਨੂੰ। ਕੁਝ ਪੰਜ ਕਲਿਆਣੀਆਂ ਚੋਟੀਆਂ ਨੇ, ਸਾਰਾ ਦੱਸ ਦੇ ਉਹਨਾਂ ਦਾ ਹਾਲੇ ਨੂੰ। ਪੈਖੜ ਰੱਸੀਆਂ ਨੱਥਾਂ ਤਲਿਆਰਿਆਂ ਦਾ, ਦੱਸੀਂ ਵੇਰਵਾ ਰਤੀ ਰਵਾਲੇ ਨੂੰ। ਕੱਲ੍ਹ ਸੁਬਾਹ ਨੂੰ ਹੋਰ ਨਾ ਵਾਗੀਆਂ ਦੇ, ਡੰਗਰ ਖੋਲ੍ਹ ਕੇ ਘੱਲਣਾ ਨਾਲੇ ਨੂੰ। ਤਰਸ ਆ ਗਿਆ ਇਸ ਦੇ ਹਾਲ ਉੱਤੇ, ਲੈ ਜਾ ਵਿਹੜੇ ਦੇ ਵਿੱਚ ਵਠਾਲੇ ਨੂੰ। ਮਤਾਂ ਹੋਏ ਉਦਾਸ ਨਾ ਭੱਜ ਜਾਏ, ਕੱਢੇ ਕੋਈ ਨਾ ਗੁੱਸੇ ਵਿੱਚ ਗਾਲੇ ਨੂੰ, ਕੱਢੇ ਕੋਈ ਨਾ ਗੁੱਸੇ ਵਿੱਚ ਗਾਲੇ ਨੂੰ।